ਰਾਤ ਵਾਲੀਆਂ ਖੱਡਾਂ ਲਾਗੇ ਵੀ ਬੰਦ ਕਰਨਾ ਹੈ। ਕਿੰਨੀਆਂ ਸੱਤ ਨਿਕਲੇਗਾ ਅੱਠ? ਲੈਂਟਰ ਪਾੜ ਗਿਆ ਲੈਂਟਰ। ਉਹ ਨਾਲ ਆ।
ਹੋ ਗਿਆ।
ਆਏ ਹਾਏ ਹਾਏ ਹਾਏ, ਕਹਿਰ ਕਾ ਅੱਜ ਦਾ ਨਹੀਂ ਵੀਰੇ ਮੁਸਕਾਉਂਦਾ ਇਹ ਤੋਂ ਸੁੰਘ ਕੇ ਦੇਖ ਤਾਂ। ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਤੇ ਮੈਂ ਸੋਚਦਾ ਤਾਂ ਅੱਜ ਵੀਡੀਓ ਹੋਰ ਪਾਸਿਓਂ ਸ਼ੁਰੂ ਕਰਾਂਗੇ, ਪਰ ਅੱਜ ਫੇਰ ਇੱਧਰ ਕੰਮ ਨਿਕਲਿਆ ਆ। ਤੁਹਾਨੂੰ ਬਾਕੀ ਚਲੋ ਦਿਖਾਉਣਾ ਬਾਅਦ ਚ। ਆਪਾਂ ਬਾਈ ਤਿਆਰੀ ਕਰ ਰਹੇ ਹਾਂ ਪਹਿਲਾਂ ਕੰਧ ਨੂੰ ਪਾਣੀ ਲਾਉਣ ਦੀ, ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਪੈਪ ਦਾ ਜੋੜ ਲੈਣ ਗਿਆ ਭਾਊ, ਪੈਪ ਇੱਥੇ ਤੱਕ ਆ ਗਿਆ। ਆਹ ਕੰਧ ਨੂੰ, ਆਹ ਸਾਈਡ ਵਾਲੀ ਕੰਧ ਨੂੰ ਲਪਾਈ ਹੋਣੇ ਵਾਲੀ ਆ, ਦੇਖੋ ਇਹਨੂੰ ਸਾਰੀ ਨੂੰ ਲਪਾਈ ਕਰਨੀ ਹੈ। ਤੇ ਅੱਡੇ ਦਿਖਾ ਦਾਂ ਤੁਹਾਨੂੰ ਮੈਂ ਉਹਦੇ ਵਾਲੇ ਜਿਹੜੇ ਆਪਾਂ ਛਤਰੀਆਂ ਲਾਏ ਆ। ਇੱਕ ਤਾਂ ਆਹ ਲਾਇਆ ਦੇਖੋ ਇੱਥੇ ਆ ਇਹ, ਠੀਕ ਹੈ। ਇੱਕ ਆਹ ਲਾਤਾ ਤੇ ਇੱਕ ਲਾਇਆ ਆਪਾਂ ਨੇ ਇੱਥੇ, ਆਹ ਦੇਖੋ ਇੱਕ ਲਾਤਾ ਉਹ ਖੁੰਝੇ 'ਚ, ਠੀਕ ਹੈ। ਜਿਹੜੇ ਆ ਦੋ ਖੱਡੇ ਨੇ ਆ ਬਿਲਕੁਲ ਸਾਹਮਣੇ, ਇੱਕ ਆਹ ਖੁੰਝੇ ਤੇ ਇੱਕ ਆਹ, ਇੱਕ ਉਧਰ ਹੋ ਗਿਆ, ਠੀਕ ਹੈ। ਤਿੰਨ ਹੋ ਗਏ ਇਹ। ਲਓ ਕਰੋ ਦਾ ਚੈੱਕ, ਓਕੇ ਰਿਪੋਰਟ, ਇਹਦੀ ਵੀ ਓਕੇ ਰਿਪੋਰਟ। ਇਹਨਾਂ ਤੋਂ ਤਾਂ ਇੱਟਾਂ ਲਾਤੀਆਂ ਤੀਆਂ, ਬਸ ਹੁਣ ਤਾਂ ਸੁੱਕੇ ਜਿਹੇ ਹੋ ਗਏ ਇਹ। ਤੇ ਉਧਰ ਉਹ ਵੀ ਕਰਤੀ ਸਫਾਈ, ਜਿਹੜੀ ਮਾੜੀ ਮੋਟੀ ਕੋਰ ਟੁੱਟੀ ਹੋਈ ਤੀ ਲਾ ਰਹੇ ਆ, ਹੋ ਜੂਗੀ ਹੈ ਓਕੇ ਹੁਣ, ਠੀਕ ਹੈ। ਫਾਈਨਲ ਹੋ ਗਿਆ ਖੁੱਡੇ ਦਾ ਕੰਮ। ਬਾਕੀ ਜੋ ਰਹਿੰਦਾ ਫੱਟੀਆਂ ਫੁੱਟੀਆਂ ਉਹ ਬਾਅਦ ਚ ਪਾਉਣੇ ਆ। ਤੇ ਉਹ ਤੋਂ ਪਹਿਲਾਂ ਉੱਥੇ ਖੋਲੀ ਬਣਾਉਣੀ ਹੈ ਇੱਕ ਆਪਾਂ ਛੋਟੇ ਜਾਨਵਰਾਂ ਨੂੰ। ਠੀਕ ਆ ਠੀਕ ਆ, ਲਿਆ ਲਿਆ ਲਿਆ। ਭਾਊ ਲੈਣ ਗਿਆ ਪੈਪ ਦਾ ਜੋੜ, ਉਹ ਬੈਂਡ ਪੈਪ ਦਾ ਜਿਹੜਾ ਇੱਕ ਪੈਪ ਤੋਂ ਦੂਜੇ ਪੈਪ ਜੋੜਾਂਗੇ ਹਨਾ, ਉਹ ਲੈਣ ਗਿਆ ਹੈ। ਤੇ ਚਲੋ ਆਪਾਂ ਪਹਿਲਾਂ ਕੰਧ ਨੂੰ ਪਾਣੀ ਲਾਈਏ, ਠੀਕ ਆ। ਪਹਿਲਾਂ ਆ ਗਏ ਬਾਈ ਆਪਾਂ ਗਰਾਊਂਡ ਤੇ, ਖੱਡੇ ਕੱਢ ਲਈਏ ਹੁਣ ਪਹਿਲਾਂ ਲਾਈਟਾਂ ਲਈ, ਬਾਅਦ ਚ ਦਿਖਾਉਣਾ ਤੁਹਾਨੂੰ। ਆ ਕੰਮ ਚੱਲ ਰਿਹਾ ਪੂਰਾ ਐਨ, ਵੀਰਾ ਦੇਖ ਰਿਹਾ। ਇਹ ਲਾਉਣੀ ਆਪਾਂ ਲਾਈਟਾਂ ਇੱਥੇ ਪੋਲ ਖੜੇ ਕਰਕੇ। ਨਿਬੜ ਗਿਆ ਬਾਈ ਕੰਮ ਤੇ ਆਖਰੀ ਟੋਆ ਦਾ ਇਹ ਓਕੇ ਆ। ਹਾਂ ਮਾਰਦਾ ਮਿੱਟੀ ਸੁੱਕੇ। ਚੱਲਦੇ ਆ ਹੁਣ ਘਰ ਨੂੰ ਫਿਰ। ਹੁਣ ਬਾਈ ਇਹ ਪਾਈਏ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ। ਅੱਜ ਲੇਟ ਹੋ ਗਿਆ ਬਹੁਤ ਕੰਮ ਗਰਾਊਂਡ 'ਚ, ਤਿੰਨ ਵੱਜ ਗਏ ਅੱਜ। ਤੇ ਚਲੋ ਕੋਈ ਨਹੀਂ, ਪਾਉਣੇ ਅੱਜ ਬਾਹਰ ਕੱਢਦੇ ਹਾਂ, ਅੱਜ ਧੁੱਪ ਹੈਗੀ ਥੋੜੀ ਜੀ, ਬਾਹਰ ਕੱਢਦੇ ਹਾਂ ਪਹਿਲਾਂ। ਚਲੋ ਪਹਿਲਾਂ ਨਿਬੇੜ ਲਾ ਕੰਮ ਮੈਂ। ਮਿਕਸ ਖਰਾਕ ਮੁੱਕੀ ਹੋਈ ਤੀ ਬਾਈ ਉੱਧਰ, ਛੋਲੇ, ਮੱਕੀ, ਕਣਕ, ਤਾਣਾ ਵੀਰਾ, ਸੋਇਆਬੀਨ ਤੇ ਹਾਲਿਓ।
ਇਹ ਲੈ ਕੇ ਆਇਆ ਪਾ ਕੇ, ਤੇ ਹੁਣ ਪਾ ਦਈਏ ਪਹਿਲਾਂ ਟਰੇਆਂ 'ਚ ਬਾਈ। ਤੇ ਜਿੰਦਾ ਜਿੰਦਾ ਖੋਲ ਲਿਆ ਮੈਂ, ਕਰਦੇ ਆ ਸੈਟਿੰਗ। ਦਾਣਾ ਪਾਣੀ ਡਨ ਹੈ ਬਾਈ, ਕਬੂਤਰ ਨਿਕਲੇ ਬਾਹਰ ਸਾਰੇ ਓਕੇ ਨੇ। ਦੇਖੋ ਕਬੂਤਰ ਹੀ ਨਿਕਲ ਗਈ ਯਾਰ ਬਾਹਰ ਬੱਚਿਆਂ ਵਾਲੀ, ਉਹ ਸਾਰਾ ਉੜਾੜ ਨਾ ਜਾਵੇ, ਕੋਈ ਨਾ ਉਹਨੂੰ ਕਰਦੇ ਆ ਪ੍ਰਬੰਧ ਫੜਨ ਦਾ। ਤੇ ਆ ਚੁਗ ਰਹੇ ਨੇ, ਪਾਣੀ ਪਾਤਾ ਕੋਸਾ ਜਿਹਾ ਤੇ ਦਾਣੇ ਪਾਤੇ, ਰੱਜ ਲੈਣਗੇ ਐਨ ਸਾਰੇ ਓਕੇ ਨੇ ਕਬੂਤਰ। ਇੱਕ ਉਹੀ ਰੱਤਾ ਬੱਚਾ ਥੋੜਾ ਜਿਹਾ ਬਿਮਾਰ ਹੈ, ਬਾਕੀ ਤਾਂ ਸਾਰੇ ਓਕੇ ਨੇ। ਚਲੋ ਕੋਈ ਗੱਲ ਨਹੀਂ, ਦਾਣਾ ਪਾਣੀ ਚੁਗਣ ਦੋ। ਆਪਾਂ ਚੱਲਦੇ ਹਾਂ ਕੋਠੇ ਤੇ, ਤੁਹਾਨੂੰ ਦਿਖਾਉਣਾ ਫਾਈਨਲ ਸਾਰਾ ਹੀ ਖੁੱਡਿਆਂ ਦਾ ਕੰਮ। ਤੇ ਬਾਕੀ ਚਲੋ ਇੱਧਰ ਦਾਣਾ ਪਾਣੀ ਚੁਗਣ ਦੋ, ਕਬੂਤਰੀ ਨੂੰ ਮੈਂ ਕਰ ਦਵਾਂ ਬੰਦ। ਪਹੁੰਚ ਗਈ ਆਪਾਂ ਕੋਠੇ ਤੇ, ਖੁੱਡੇ ਬਾਅਦ ਚ ਦਿਖਾਉਣਾ, ਪਹਿਲਾਂ ਦੇਖੋ ਪੈੜ ਕਰਨ ਲੱਗੇ ਹੋਏ ਆ ਆਹ ਕੰਧ ਦੀ ਨੌਜਵਾਨ। ਹਾਂ ਨਰਵੈ ਸਿੰਘ, ਅੱਜ ਲਹਿਦਾ ਹੀ ਚਮਕਦਾ ਨਹਾਤਾ ਹੋਇਆ ਦੇਖ ਲਾ ਹੈ, ਤਾਂ ਹੀ ਧੁੱਪ ਆ ਗਈ ਹੈ। ਇੱਧਰ ਢੋਲ ਕਾਹਦਾ ਵੱਜਦਾ ਓਏ? ਲੈ ਮਾਮਾ ਲੇਲਾ ਭੈਣੀ ਜੀ। ਤੇ ਖੁੱਡੇ ਦਿਖਾਉਣਾ ਹੁਣ ਤੁਹਾਨੂੰ ਮੈਂ, ਦੇਖੋ ਫਿਰ ਹੋ ਗਏ ਨਾ ਰੈਡੀ ਸਾਰੇ। ਆ ਤਾਰੂ ਨੇ ਪੈਪ ਵੀ ਖੜਾ ਕਰਤਾ ਉਹ ਜੀ, ਆ ਦੇਖੋ ਦੇਖੋ ਬਾਈ ਐ ਸਾਰਾ ਓਕੇ ਕਰਦਾ। ਉੱਪਰੋਂ ਤੁਹਾਨੂੰ ਮੈਂ ਫਰਸ਼ ਵੀ ਦਿਖਾਉਣਾ, ਠੀਕ ਹੈ, ਉੱਪਰ ਜਾ ਕੇ ਦਿਖਾਉਣਾ ਫਰਸ਼। ਇਹ ਸਾਰਾ ਕੰਮ ਓਕੇ ਆ ਆਪਣਾ। ਦੇਖੋ ਬਾਈ ਉੱਪਰ, ਲੈ ਉੱਪਰ ਤਾਂ ਲੈਂਟਰ ਹੀ ਲੱਗਦਾ ਵੀ ਲੈਂਟਰ ਪਾਇਆ ਹੋਇਆ। ਆਹ ਪੰਤਾਲਾ ਵੀ ਲਾਤਾ, ਦੇਖ ਲਓ। ਓਕੇ ਆ ਰਿਪੋਰਟਾਂ। ਬਸ ਹੁਣ ਆ ਰਹਿ ਗਏ ਇਹਦੇ ਇੱਥੇ ਸੀਮੈਂਟ ਲਾਉਣ ਤੇ, ਉਹ ਹਲੇ ਆ ਉੱਪਰ ਗਿੱਲਾ ਤਾਂ ਕਰਕੇ ਨਹੀਂ ਲਾਇਆ। ਇੱਥੋਂ ਤਾਂ ਸਾਲਾ ਉੱਚਾ ਹੀ ਬਹੁਤ ਲੱਗਦਾ। ਲੈ ਦੇਖੋ ਆ ਛਤਰੀਆਂ ਹੁਣ ਦੇਖਦੀਆਂ ਦੋਏ ਸਾਹਮਣੇ, ਤੀਹ ਆ ਉੱਥੇ ਆ ਜਿੱਥੇ ਮਾਮਾ ਖੜਾ। ਇਹ ਦੇਖੋ ਹੁਣ ਤਿੰਨੇ ਛਤਰੀਆਂ ਓਕੇ ਆ ਰਿਪੋਰਟ। ਚਲੋ ਹੁਣ ਮੈਂ ਉਤਰਦਾ ਥੱਲੇ, ਮੈਨੂੰ ਲੱਗਦਾ ਡਰ ਮੇਰੀਆਂ ਲੱਤਾਂ ਕੰਬਦੀਆਂ, ਲੱਤਾਂ ਕੇ ਜ਼ਬਾਨ ਵੀ ਕੰਬਣ ਲੱਗੀ। ਚਲੋ ਉਤਰਨ ਦੋ ਮੈਨੂੰ, ਥੱਲੇ ਰੱਖ ਕੇ ਦਿਖਾ ਦੇ, ਬਸ ਆ ਜਾਣਾ ਹੁਣ, ਆਉਣਾ ਸ਼ੁਰੂ ਹੋ ਜਾਣਾ ਫਿਰ। ਸਮਰਸੀਬਲ ਤੋਂ ਲਾ ਲਈ ਫਿਰ। ਆ ਲਓ ਬਈ ਆਪਾਂ ਇਹਨਾਂ ਨੂੰ ਲਾ ਦਈਏ ਪਾਣੀ ਥੇਵੜੀਆਂ ਜੀਆਂ ਨੂੰ, ਤਾਂ ਕਿ ਪੱਕ ਜਾਣਗੀਆਂ, ਠੀਕ ਨਹੀਂ। ਇੱਕ ਦੋ ਦਿਨ ਚ ਫਿਰ ਆਪਾਂ ਛਤਰੀਆਂ ਖੜੀਆਂ ਕਰਾਂਗੇ। ਓਕੇ ਆ ਰਿਪੋਰਟ। ਚਲੋ ਲਾ ਦਾਂ ਮੈਂ ਸਾਰਿਆਂ ਨੂੰ ਪਾਣੀ, ਫੇਰ ਆਪਾਂ ਦੇਖਦੇ ਹਾਂ ਅੱਗੇ ਕੀ ਕੰਮ ਕਰਨਾ। ਤਿੰਨ ਬੱਚੇ ਲੈ ਆਂਦੇ ਬਾਈ ਉੱਪਰ। ਜੱਸਾ ਕਹਿੰਦਾ ਗੇੜੇ ਕਢਾਉਣੇ ਨੇ, ਕੱਲ ਵਾਂਗੂ ਬਸ ਥੋੜੇ ਜਿਹੇ ਗੇੜੇ ਕਢਾ ਕੇ ਕਰ ਦਾਂਗੇ ਬੰਦ ਇਹਨਾਂ ਨੂੰ। ਜੱਸੇ ਉੱਥੋਂ ਮੂਹਰੋਂ ਛੱਡ ਲਾ ਹਨਾ, ਕਿ ਇੱਧਰੋਂ ਛੱਡਣੇ?
ਭਾਈ ਛਤਰੀ ਪਰ ਬਿਠਾ ਲੈਂਦੇ ਥੋੜਾ।
ਛਤਰੀ ਪਰ ਨਹੀਂ ਬਿਠਾਉਣੇ, ਬਸ ਡਾ ਦੇ ਹੁਣ, ਫੇਰ ਤਾਂ ਛਤਰੀ ਦੇਖ ਕੇ
ਉਹ ਛਤਰੀ ਖੜੀ ਕਰ ਜੀ, ਚੱਲ ਉਧਰ ਨਾ ਆਇਆ ਵਿੱਚ।
ਡਾ ਲੈ
ਬਸ ਤੂੰ ਡਾਰੇ, ਮੈਂ ਇੱਧਰੋਂ ਮਾਰਾਂ।
ਲੈ ਲੈ, ਐਹ ਐਹ ਦਿਖਾ ਦੇ ਪਹਿਲਾਂ ਤਿੰਨੇ ਦਿਖਾ, ਤਿੰਨੇ ਦਿਖਾਓ। ਓਕੇ ਆ, ਚਲੋ ਡਾਓ ਫਿਰ।
ਡਾਓ ਡਾਓ ਡਰਾਓ ਥੋੜਾ ਜਿਹਾ। ਉੜ ਗਏ ਉੜ ਗਏ ਉੜ ਗਏ, ਕੱਢ ਕੇ ਘੇਰੇ, ਕੱਢ ਕੇ ਘੇਰੇ। ਆਹ ਛਤਰੀ ਦਾ ਵਾਲਾ ਪੱਕਾ ਦੇਖ, ਛਤਰੀ ਤੇ ਆਉਂਦਾ ਹੈ। ਆ ਗਿਆ ਹਨਾ, ਉਹਨਾਂ ਨੂੰ ਕੱਢਣ ਦੇ ਗੇੜੇ ਹੈ, ਕੱਢਣ ਦੇ ਕੱਢਣ ਦੇ। ਆ ਬਾਈ ਛਤਰੀ ਦਾ ਤਾਂ ਬਾਹਲਾ ਹੀ ਤੇ ਉਹ ਕਰਦਾ ਹਾਲਾ। ਚਲੋ ਉਹ ਕੱਢ ਰਹੇ ਆ ਗੇੜੇ। ਉਹ ਹੋ ਗਿਆ ਇੱਕ ਦਾ, ਕੋਈ ਨਹੀਂ ਉੜਨ ਦੇ ਹਲੇ। ਬਾਈ ਦੋ ਬੱਚੇ ਤਾਂ ਆ ਗਏ ਤੇ ਆਹ ਬੱਚਾ ਥੋੜਾ ਜਿਹਾ ਉੱਚਾ ਲੱਗ ਗਿਆ ਤਾਂ ਇਹਨੂੰ ਅਸੀਂ ਤਾਰਨ ਲੱਗੇ ਆ, ਬਹਿਰੀ ਨਾ ਆ ਜਾਵੇ, ਉਹ ਥਾਪੇ ਮਾਰਦਾ ਇਹ ਤਾਂ ਜੱਸੇ। ਕੋਈ ਨਹੀਂ ਕੋਈ ਨਹੀਂ, ਆ ਯਾਰ ਆ ਯਾਰ, ਆ ਆ ਆ ਆ ਆ ਆ ਗਿਆ ਆ ਗਿਆ ਆ ਗਿਆ, ਘੁੰਮ ਗਿਆ ਘੁੰਮ ਗਿਆ ਘੁੰਮ ਗਿਆ। ਚੱਲ ਉੱਪਰ ਨੂੰ ਮਾਰ ਥੋੜਾ ਜਿਹਾ, ਉੱਪਰ ਨੂੰ ਮਾਰ ਜ਼ੋਰ ਨਾਲ। ਇਹ ਆ ਮਾਰ ਉੱਪਰ ਨੂੰ। ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਬਾਈ ਆ ਗਿਆ। ਉਹ ਪਰੇ ਪਰਲੇ ਖੁੰਝੇ ਜਾ, ਉੱਚੇ ਮਾਰ ਥੋੜੇ ਜਿਹਾ, ਉੜ ਕੇ ਬੈਠਣਗੇ ਫੇਰ ਆਊ। ਮਾਰ ਉੱਪਰ ਨੂੰ, ਬਸ ਆ ਗਿਆ ਆ ਗਿਆ। ਉਹ ਵੀ ਉੜ ਗਿਆ ਸਾਲਾ। ਚੱਲ ਉਹਨੇ ਤਾਂ ਆ ਜਾਣਾ। ਆ ਆ ਗਿਆ ਲੈ, ਇਹ ਤਾਂ ਆ ਗਿਆ। ਜਸੇ ਉਹ ਕੈੜਾ ਹੋਣ ਲੱਗ ਗਿਆ ਓਏ। ਚਲੋ ਬਾਈ ਤਾਰੀਏ ਪਹਿਲਾਂ ਉਹਨੂੰ। ਇਹ ਆ ਪਹਿਲੀ ਵਾਰੀ ਖੁੱਡੇ 'ਚ ਕਰਨ ਲੱਗਿਆ ਬੰਦ। ਨੀਵਾਂ ਕਰ ਲਾ ਥੋੜਾ ਜਿਹਾ, ਨੀਵਾਂ ਥੋੜੀ ਜਿਹੀ ਨੀਵੀਂ ਛਤਰੀ ਦੇਖ ਲੈਣੇ ਇਹਨਾਂ ਨੇ। ਦੂਆ ਹੋ ਗਏ। ਉਹ ਤੇਰੀ, ਉਹ ਵੀ ਛਤਰੀ ਤੇ ਆ ਗਿਆ। ਲੈ ਜਾ ਲੈ ਜਾ ਅੰਦਰ ਲੈ ਜਾ ਛਤਰੀ। ਬਸ ਕੁੰਡਾ ਲਾ ਦੇ, ਕੁੰਡਾ ਲਾ ਦੇ, ਆ ਨਾ ਨਿਕਲਣ ਉਹਦਾ ਕੁਛ ਨਹੀਂ। ਉਹ ਕਰਤੇ ਬੰਦ ਬਾਈ, ਉਹਨੂੰ ਉਠਾ ਲੈਂਦੇ ਆ, ਕੋਈ ਨਹੀਂ। ਉਹਨੂੰ ਛਤਰੀ ਲਾ ਲਾ, ਬਹਿ ਜਾਣਾ ਉਹਨੇ। ਕਿੱਥੇ ਗਿਆ ਹਾਲਾ?
ਤੁਹਾਡੇ ਰਹਿ ਜਾਣਾ ਉੱਪਰ ਆ ਕੇ।
ਨਹੀਂ ਆ ਆ ਫਿਰਦਾ, ਉਹ ਫਿਰਦਾ। ਉੜਨ ਦੇ ਉੜਨ ਦੇ ਉਹਨੂੰ, ਕੋਈ ਨਹੀਂ, ਡਰਾ ਦੇ ਮਾੜਾ ਜਿਹਾ ਸਮਕਾ। ਲਓ ਭਾਈ ਬੱਚੇ ਵੀ ਡਾਲੇ, ਦੋਨੇ ਖੁੱਡਿਆਂ ਦੇ ਮਹੂਰਤ ਵੀ ਕਰ ਲਏ। ਓਕੇ ਆ ਰਿਪੋਰਟ। ਇਹਨਾਂ ਨੂੰ ਹੁਣ ਲੈ ਕੇ ਜਾਂਦੇ ਆ ਥੱਲੇ। ਚਲੋ ਮਹੂਰਤ ਹੋ ਗਿਆ ਆਹੀ। ਉਹ ਤੇਰੀ ਫੜ ਲਿਆ, ਨਿਕਲਣ ਲੱਗਿਆ ਦਾ ਬਾਹਰ। ਚਲੋ ਖੁੱਡਿਆਂ ਦਾ ਮਹੂਰਤ ਵੀ ਹੋ ਗਿਆ। ਬੱਚੇ ਵੀ, ਇੱਕ ਦਾ ਬੱਚਾ ਬੰਦ ਹੈ ਬਸ ਅੱਜ ਤੋਂ, ਹਨਾ?
ਹਾਂ ਜੀ।
ਉਹ ਬੱਚਾ ਨਹੀਂ ਡਾਉਣਾ। ਉਹ ਪੋਟੇ ਪੂੰਛ ਵਾਲਾ ਬੱਚਾ ਉਹ ਬੰਦ ਹੈ, ਦੂਜਾ ਉਹ ਬੈ- ਨਾ ਉਹ ਬੰਦ ਹੈ, ਸੌਰੀ, ਆਹ ਤਾਂ ਪੋਟੇ ਟੂਸੇ ਵਾਲਾ ਹੈ। ਉਹ ਉਹ ਬੱਚਾ ਬੰਦ ਕਰ ਦੇਣਾ ਆਪਾਂ ਨੇ ਹੁਣ, ਉਹ ਨਹੀਂ ਡਾਉਣਾ। ਇਹਨਾਂ ਤਿੰਨਾਂ ਨੂੰ ਫੜਦੇ ਆ, ਥੱਲੇ ਲੈ ਕੇ ਚੱਲਦੇ ਆ, ਠੀਕ ਆ। ਭਾਊ ਨਹੀਂ ਚੜਾ ਰਹੇ ਨੇ ਬਾਈ ਫੱਟੇ ਤੇ ਮਾਮੇ ਦਾ ਊਂ ਲਲਕਾਰਿਆਂ ਨੂੰ ਜ਼ੋਰ ਲੱਗਿਆ ਹੋਇਆ ਹੈ ਵੀਰੇ। ਮਾਮਾ ਦੱਸ ਰਿਹਾ ਵੀ ਐ ਨਹੀਂ ਐ ਕਰਨਾ। ਓਕੇ ਰਿਪੋਰਟ। ਇੱਧਰ ਪੈੜ ਦੇਖੋ ਬਈ, ਹੋ ਗਈ ਪੈੜ ਓਕੇ ਡਨ। ਕਿਹਦੇ ਨੇ ਤੁਹਾਨੂੰ ਉਧਰ ਖੜ ਕੇ ਦਿਖਾਉਂਗਾ, ਦੇਖਿਓ ਕਿੰਨੀ ਉੱਚੀ ਕੰਧ ਹੈ ਇਹ, ਇੱਥੋਂ ਥੋੜੀ ਜਿਹੀ ਲੱਗਦੀ ਹੈ।
ਐ ਦਸ ਕਿਲੋ ਦਾ ਸੀਮੈਂਟ ਲੱਗੇ ਹੋਏ ਨੂੰ।
ਦਸ ਕਿਲੋ ਸੀਮੈਂਟ, ਵੀਹ ਕਿਲੋ ਦਾ ਫੱਟਾ ਹਨਾ। ਓਕੇ ਡਨ। ਤੇ ਜੋਮਾ ਸਿੰਘ ਪਤੰਗ ਚੜਾ ਰਿਹਾ, ਗੁਰੀ ਉੱਧਰ ਗਿਆ। ਪਤੰਗ ਹੈ, ਆਓ ਦੇਖੋ, ਆਓ ਲੱਗਿਆ ਪਿਆ ਕਹਿੰਦਾ ਡੀਸੀ ਤੇ। ਲਓ ਵੀ ਮਿੱਤਰੋ, ਨਹਾ ਧੋ ਕੇ ਹੋ ਗਏ ਆਪਾਂ ਰੈਡੀ ਤੇ ਕਬੂਤਰਾਂ ਦਾ ਦੇਖੀਏ ਹੁਣ। ਤੇ ਨੂਰੀ ਨੂੰ ਲੈ ਕੇ ਗਏ ਹਾਂ ਘੁਮਾਉਣ, ਦੇਖਦੇ ਹਾਂ ਕਿੱਥੇ ਗਏ ਹੋਏ ਨੇ ਤੇ ਗਰਾਊਂਡ 'ਚ ਜਾ ਕੇ ਆਉਣਾ, ਠੀਕ ਹੈ। ਮਿਲਦੇ ਹਾਂ ਫਿਰ ਅੱਗੇ। ਆਹ ਖੜੀ ਹੈ ਬਾਈ ਨੂਰੀ। ਦੇ ਆ ਦੇ ਉਹ ਕਿਹੜਾ ਇੱਕ ਦੇ ਦੇ, ਲੈ ਜਾ ਭਜਾ ਕੇ, ਜੇ ਲੈ ਕੇ ਜਾ ਭਜਾ ਕੇ। ਲੈ ਧੱਕਦਾ ਉਹਨੂੰ।
ਲੈ ਬਸ ਹਾਂ ਇੱਕਣ ਲੈ ਕੇ ਜਾ, ਲਿਆ ਮੋੜ ਲਿਆ। ਹੁਣ ਆ ਗਏ ਬਈ ਆਪਾਂ ਪਿੰਡ ਮੋਟਰ ਤੇ। ਨੂਰੀ ਨੂੰ ਲੈ ਗਏ ਜੱਸੂ ਨਹੀਂ ਘਰ, ਨੂਰੀ ਥੋੜਾ ਜਿਹਾ ਤੰਗ ਕਰਨ ਲੱਗ ਗਈ ਦੀ। ਮਾਮਾ ਫੁੱਫੜ ਤੇ ਭਾਊ ਹਰਾ ਚੱਕ ਰਹੇ ਨੇ, ਭਰ ਲਿਆ ਰਿਕਸ਼ਾ। ਭਾਊ ਕਹਿੰਦਾ ਕੱਲ ਨੂੰ ਫਿਰ ਮਿਸਤਰੀ ਨਾਲ ਲੱਗਿਆ ਰਹੂੰਗਾ ਮੈਂ। ਆਹ ਦੇਖਦਾ ਆਪਣਾ ਖੁੱਡਾ, ਆਹ ਦੇਖੋ ਓਕੇ ਰਿਪੋਰਟ। ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਗਰਾਊਂਡ 'ਚ ਪਹੁੰਚ ਗਏ ਬਾਈ। ਗੁਰੀ ਨੂੰ ਮੈਂ ਦਿਖਾਉਣ ਆਇਆ ਕਿਉਂਕਿ ਗੁਰੀ ਨਾਨਕਿਆਂ ਤੋਂ ਜੱਦਾ ਆਇਆ, ਜੱਦਾ ਇਹ ਗਰਾਊਂਡ 'ਚ ਆਇਆ ਨਹੀਂ ਹੈ ਨਾ ਗੁਰੀ, ਆਇਆ ਤਾਂ ਨਹੀਂ। ਤੇ ਆਹ ਦੇਖੋ ਟਰੈਕ ਆਹ ਬਣ ਰਿਹਾ ਹੁਣ, ਅੱਧਾ ਬਣ ਗਿਆ। ਇੱਧਰਲੇ ਆਹ ਸਾਰੇ ਕੰਪਲੀਟ ਹੋ ਗਏ, ਦੇਖੋ ਉਧਰ ਤੱਕ। ਆਹ ਉੱਪਰ ਹੱਟ ਵੀ ਪੈ ਗਈ, ਇਹਦੀ ਛੱਤ ਪਊਗੀ ਪੇਂਟ ਹੋਏ ਤੋਂ ਬਾਅਦ। ਠੀਕ ਆ, ਓਕੇ ਰਿਪੋਰਟ। ਤੇ ਹੁਣ ਚੱਲਦੇ ਆਪਾਂ ਘਰ ਨੂੰ। ਆ ਭਾਊ ਦੇ ਕੰਮ ਦੇਖ ਲਾ ਹੈ, ਰਿਕਸ਼ਾ ਕਿੱਥੇ ਲੱਗ ਗਿਆ। ਚੱਲ ਆ ਜਾ, ਆਪਾਂ ਆ ਗਏ ਬਈ ਘਰ। ਹੈ ਰਿਕਸ਼ਾ ਤੇ ਆਪਾਂ ਆ ਗਏ ਬਈ ਘਰ। ਗਰਾਊਂਡ 'ਚ ਮਾਰਿਆ ਗੇੜਾ, ਠੰਡ ਬਹੁਤ ਹੈ। ਤੇ ਆਪਾਂ ਹੁਣ ਕਬੂਤਰ ਕਰ ਦਈਏ ਬੰਦ, ਬਸ ਹੁਣ ਤੋਂ ਨਹੀਂ ਖੋਲਣੇ, ਹੁਣ ਖੋਲਾਂਗੇ ਕੱਲ ਨੂੰ ਇਹਨਾਂ ਨੂੰ। ਅੱਜ ਬਹੁਤ ਚੁਗ ਲਿਆ ਇਹਨਾਂ ਨੇ, ਦਾਣਾ ਪਾਣੀ ਖਾ ਲਿਆ। ਜੱਸੇ ਇੱਕ ਟਰੇ 'ਚ ਦਾਣਾ ਪਾ ਕੇ ਰੱਖ ਦੇ ਹਨਾ, ਇੱਕ ਟਰੇ 'ਚ ਦਾਣਾ ਪਾ ਦੇ ਤੇ ਪਾਣੀ ਅੰਦਰ ਉਹ 'ਚ ਪਾ ਦਿੰਨੇ ਪਲਾਸਟਿਕ ਵਾਲੇ 'ਚ, ਉਹ ਕੱਢ ਲਾ ਬਾਹਰ। ਮੈਂ ਪਾਣੀ ਲੈ ਕੇ ਆਵਾਂ ਗਰਮ? ਪਾਣੀ ਲੈ ਕੇ ਆਉਣਾ, ਚੱਲ ਮੈਂ ਇਹਨੇ। ਲਓ ਬਾਈ ਦਾਣਾ ਪਾਣੀ ਪਾਤਾ ਕਬੂਤਰਾਂ ਨੂੰ, ਓਕੇ ਰਿਪੋਰਟ। ਚਲੋ ਅੱਜ ਤਾਂ ਬਾਹਰ ਕੱਢ ਲਏ ਤੇ ਠੀਕ ਆ ਹਨਾ, ਓਕੇ ਰਿਪੋਰਟ। ਚਲੋ ਬੱਚਾ ਵੀ ਠੀਕ ਆ। ਹੁਣ ਕਰਦੇ ਆਪਾਂ ਬੰਦ ਇਹਨੂੰ। ਬਲੌਗ ਦੀ ਵੀ ਐਂਡਿੰਗ ਕਰ ਦੇਣੀ, ਹਲੇ ਕੰਮ ਤਾਂ ਬਹੁਤ ਪਏ ਨੇ ਆਪਣੇ, ਪਰ ਬਲੌਗ ਦੀ ਐਂਡਿੰਗ ਕਰ ਦੇਣੀ ਆਪਾਂ ਨੇ। ਤੇ ਭਾਊ ਨੂੰ ਮਿਲ ਲਈਏ। ਭਾਊ ਉਹ ਲੱਗਿਆ ਟੋਕਾ ਕਰਨ, ਰੁਕ ਜਾ ਮੈਂ ਜਿੰਦਾ ਲਾ ਦਾਂ। ਉਹ ਖਾਲੀ ਉਹ ਮਸ਼ੀਨ ਚਲਾਈ ਜਾਂਦਾ। ਅੱਛਾ ਟੋਕਾ ਤਾਂ ਹੋ ਗਿਆ, ਅਜੇ ਤਾਰ ਹਿੱਲਦੀ ਆ। ਨੂਰੀ ਉਹ ਖੜੀ ਅੱਧ ਵਿਚਾਲੇ, ਉਹ ਦੇਖੋ ਕਦੇ ਅੰਦਰ ਕਦੇ ਬਾਹਰ। ਤੇ ਚਲੋ ਬਾਈ ਨਿਬੜ ਗਿਆ ਆਪਣਾ ਸਾਰਾ ਕੰਮਕਾਰ, ਤੇ ਆਪਾਂ ਹੁਣ ਕਰੀਏ ਰੈਸਟ। ਸੱਚ ਡਿਊਟੀ ਡਿਊਟੀ ਤੇ ਜਾਣਾ, ਦੁੱਧ ਪਾ ਕੇ ਆਉਣਾ, ਉਦੋਂ ਬਾਅਦ ਵਲੌਗ ਦੀ ਐਂਡਿੰਗ ਕਰਾਂਗੇ। ਠੀਕ ਹੈ, ਚਲੋ ਚੱਲਦੇ ਹਾਂ ਆਪਾਂ। ਚੱਲੇ ਬਾਈ ਡਿਊਟੀ ਤੇ। ਅੱਜ ਚੱਲੇ ਆਪਾਂ ਪਜੈਰੋ ਤੇ ਆਪਣੀ ਤੇ, ਤੇ ਇਹ ਤੇ ਜਾਣਾ ਔਖਾ ਹੈ ਹਨਾ ਬਾਈ, ਸਕੂਟਰੀ ਤੇ ਤਾਂ ਮੂਹਰੇ ਟਿਕ ਜਾਂਦਾ। ਚਲੋ ਕਿੱਥੇ ਰੱਖੇਗਾ?
ਬਸ ਮੈਂ ਚੱਕ ਲਿਆ।
ਬਸ ਹਾਂ ਚੱਕ ਲਈ ਉੱਥੇ ਤੱਕ ਹੈ। ਤੇ ਚਲੋ ਬਾਈ ਦੁੱਧ ਪਾਈ ਅੱਜ, ਇਹਦੇ ਪਰ ਰਿਸਕੀ ਹੈ ਕੰਮ। ਠੀਕ ਹੈ, ਚੱਲਦੇ ਆਪਾਂ ਹੁਣ। ਆਪਣੇ ਸਾਰੇ ਕੰਮ ਬਾਈ ਖਤਮ ਨੇ। ਤੇ ਦੱਸਿਓ ਫਿਰ ਬੱਚਾ ਕਿਵੇਂ ਉੱਡਿਆ ਤੇ ਖੁੱਡੇ ਕਿਵੇਂ ਲੱਗੇ ਹਨਾ, ਸਾਰਾ ਸਿਸਟਮ। ਤੇ ਫੱਟੀਆਂ ਫੁੱਟੀਆਂ ਕੱਲ੍ਹ ਨੂੰ ਫਿੱਟ ਕਰਾਂਗੇ। ਤੇ ਆਪਾਂ ਬੱਲਬ ਲਾਤੇ, ਜਾਲ ਵਾਲਾ ਖੋਲ ਦਿਆ ਕਰਨਾ ਯਾਰ ਬੱਲਬ ਹਨਾ, ਦੋ ਬਾਹਰ ਆਪਾਂ ਬੱਲਬ ਲਾ ਕੇ ਕੀ ਕਰਨਾ, ਤੇ ਜਾਂ ਅੰਦਰ ਦੂਜਾ ਬੱਲਬ ਲਾਵਾਂਗੇ।
ਪੀਲਾ ਬੱਲਬ ਜਿਹਦਾ ਹਨਾ ਥੋੜਾ ਜਿਹਾ ਨਿੱਘ ਜਿਹਾ ਵੀ ਹੋਵੇ। ਤੇ ਬਾਕੀ ਕੱਲ ਨੂੰ ਇੱਥੇ ਬੋਰੀ ਫਿੱਟ ਕਰਦੇ ਆ ਥੈਲਿਆਂ ਦੀ ਜਗ੍ਹਾ, ਤਾਂ ਕਿ ਪੂਰੀ ਗਰਮੈਸ਼ ਰਹੇ ਅੰਦਰ, ਬੱਚੇ ਬੱਚੇ ਸੈੱਟ ਰਹਿਣ। ਤੇ ਚਲੋ ਬਾਈ, ਮਿਲਦੇ ਆ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮੇਰਾ ਵੀਰ ਸ਼ੇਅਰ ਜ਼ਰੂਰ ਯਾਰ, ਕਹਿਣ ਦੀ ਲੋੜ ਨਾ ਪਿਆ ਕਰੇ, ਸ਼ੇਅਰ ਜ਼ਰੂਰ ਕਰ ਕਰੋ ਜੇ ਵਧੀਆ ਲੱਗੇ, ਠੀਕ ਹੈ? ਜੇ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਆ ਕਰੋ, ਨਹੀਂ ਫਿਰ ਚੈਨਲ ਅਨਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਆ ਚਲੋ ਅਗਲੇ ਵਲੌਗ 'ਚ।